ਚਲੋ ਜੀ, ਜਿਹੜੇ ਮੁੰਡੇ ਕਹਿੰਦੇ ਗਰਮੀਆਂ ਟੌਰ ਪੂਰੀ ਕਰਨੀ ਆ, ਸ਼ੌਂਕ ਪੂਰੇ ਕਰਨੇ ਆ, ਪੈਸੇ ਖਰਚਣੇ ਆ ਘੱਟ, ਉਹਨਾਂ ਲਈ ਅੱਜ ਮੈਂ ਬਹੁਤ ਬੈਸਟ ਸਟੋਰ ਲੈ ਕੇ ਆਇਆ, Wada Depot Banga, ਜਿੱਥੇ ਬਹੁਤ ਸੋਹਣੇ ਸੋਹਣੇ ਤੁਹਾਨੂੰ ਟੀ-ਸ਼ਰਟਾਂ ਮਿਲ ਜਾਣੀਆਂ, ਜਿਹੜੀਆਂ ਬਾਜ਼ਾਰ ਸਾਨੂੰ ਸੱਤ ਸੌ ਅੱਠ ਸੌ ਰੁਪਏ ਤੋਂ ਘੱਟ ਨਹੀਂ ਮਿਲਦੀ, ਇੱਥੇ ਤੁਹਾਨੂੰ ਮਿਲਣੀਆਂ ਸਾਢੇ ਤਿੰਨ ਸੌ, ਚਾਰ ਸੌ, ਪੰਜ ਸੌ ਰੁਪਏ ਦੇ ਵਿੱਚ।
ਵੱਡੇ ਫਾਇਦੇ ਕਹਿੰਦੇ ਨਾਲ ਆਪਾਂ ਤੁਹਾਨੂੰ ਵੱਡੀ ਵੱਡੀਆਂ ਦੇਖੋ ਲੌਂਗ ਸਲੀਵ ਵੀ ਦੇਣੀ ਹੈਗੀ ਆ। ਦੇਖੋ ਕਿੰਨੇ ਕਿੰਨੇ ਵਧੀਆ ਤੁਹਾਡੇ ਵਾਸਤੇ ਟੀ-ਸ਼ਰਟ ਆ ਚੁੱਕੀ ਹੈ, ਕਲਰ ਕਿੰਨੇ ਕਿੰਨੇ ਟੋਰੀ ਆ ਚੁੱਕੇ ਹੈਗੇ ਆ। ਜਿਹੜੀ ਬਾਹਰ ਤੁਹਾਨੂੰ ਸੱਤ ਅੱਠ ਸੌ ਦੀ ਮਿਲੇਗੀ, ਆਪਾਂ ਦੇਣੀ ਸਿਰਫ ਪੰਜ ਸੌ ਤੇ ਬਾਰਾਂ ਰੁਪਏ ਵਿੱਚ। ਨਾਲ ਦੇਖੋ ਸਟਾਫ ਕਿੰਨਾ ਫਾਈਨ ਆ ਚੁੱਕਾ, ਡਿਜ਼ਾਈਨ ਕਿੰਨੀ ਕਿੰਨੀ ਸੋਬਰ ਆ ਚੁੱਕੀ ਹੈਗੀ ਆ, ਸਿਰਫ ਛੇ ਸੌ ਸੱਠ ਰੁਪਏ ਲੈ ਕੇ ਆ ਸਕਦੇ ਆ। ਆ ਵੀ ਦੇਖੋ ਕਿੰਨਾ ਸੋਹਣਾ ਕਲਰ ਆ ਚੁੱਕਾ ਹੈਗਾ। ਮੈਂ ਕਿਹਾ ਕਲਰ ਲਾਈਟ ਵੀ ਆ ਚੁੱਕਿਆ ਹੈਗਾ, ਡਾਰਕ ਵੀ ਆ ਚੁੱਕਿਆ ਹੈਗਾ, ਸਿਰਫ ਪੰਜ ਸੌ ਲੈ ਕੇ ਆ ਸਕਦੇ ਆ।
ਦੇਖੋ, ਜੇ ਤੁਸੀਂ ਲੈਣੀਆਂ ਹੈਗੀਆਂ ਕਾਲਰ ਵਾਲੀਆਂ ਟੀ-ਸ਼ਰਟਾਂ ਲੈਣੀਆਂ ਹਾਫ ਬਾਜੂ ਦੇ, ਇਹਦੇ ਵਿੱਚ ਵੀ ਸਾਡੇ ਕੋਲ ਬਹੁਤ ਸੁਪਰ ਕੁਆਲਿਟੀ ਆ ਚੁੱਕੀ ਹੈਗੀ ਆ, ਬਹੁਤ ਸੋਹਣੇ ਸੋਹਣੇ ਇਹਦੇ ਵਿੱਚ ਵੀ ਸਾਡੇ ਕੋਲ ਰੰਗ ਆ ਚੁੱਕਿਆ। ਇਹ ਵੀ ਤੁਹਾਨੂੰ ਕੋਈ ਬਾਰਾਂ ਸੌ, ਪੰਦਰਾਂ ਸੌ, ਸੋਲਾਂ ਸੌ ਨਹੀਂ, ਕੋਈ ਤਿੰਨ ਸੌ ਰੁਪਏ 'ਚ, ਕੋਈ ਸਾਢੇ ਤਿੰਨ ਸੌ, ਕੋਈ ਚਾਰ ਸੌ, ਕੋਈ ਚਾਰ ਸੌ ਪੱਚੀ। ਆਹ ਦੇਖੋ, ਚਾਰ ਸੌ ਪੱਚੀ ਰੁਪਏ ਦੇ ਵਿੱਚ ਇੰਨੀ ਸੋਹਣੀ, ਬਹੁਤ ਸੋਹਣਾ ਰੰਗ ਹੈਗਾ। ਆਹ ਤੁਸੀਂ ਚੈੱਕ ਕਰੋ, ਮੁੰਡਿਆਂ ਦਾ ਪਸੰਦੀਦਾ ਚੀਜ਼ ਤੁਹਾਨੂੰ ਦਿਖਾ ਰਹੇ ਹਾਂ।
ਦੇਖੋ ਨਾਲ ਲੋਅਰ ਵੀ ਕਿੰਨੇ ਕਿੰਨੇ ਵਧੀਆ ਆ ਚੁੱਕੇ ਸਾਡੇ ਵੀਰਾਂ ਵਾਸਤੇ, ਕਿੰਨੇ ਕਿੰਨੇ ਪਿਆਰੇ ਸਟਾਫ ਆ ਚੁੱਕੇ, ਪੂਰੇ ਸਟੈਚੂਅਲ ਪੀਸ ਆ ਚੁੱਕੇ, ਨਾਲ ਕੋਈ ਪਾਕਟਾਂ ਲੱਗੀਆਂ, ਪਾਕਟਾਂ ਉੱਪਰ ਜਿੱਪਾਂ ਲਾਤੀਆਂ ਹੈਗੀਆਂ। ਲੈ ਜਾਓ ਸਿਰਫ ਪੰਜ ਸੌ ਤੇ ਬਾਰਾਂ ਰੁਪਏ ਵਿੱਚ। ਤੁਸੀਂ ਜਿੱਦਾਂ ਮਰਜ਼ੀ ਆਓ, ਆਪਣੀ ਪਸੰਦ ਦੇ ਅਕੋਰਡਿੰਗ ਸੋਹਣੇ ਸੋਹਣੇ ਕਲਰ ਲੈ ਕੇ ਜਾਓ, ਚਾਹੇ ਤੁਸੀਂ ਰੈਬ ਲੈ ਆਓ, ਚਾਹੇ ਤੁਸੀਂ ਵਿਦਆਊਟ ਰੈਬ ਆਇਓ, ਇਹ ਤੁਹਾਡੇ ਤੇ ਡਿਪੈਂਡ ਕਰਦਾ ਹੈਗਾ।
ਦੇਖੋ, ਲੋਅਰ ਤਾਂ ਸਾਡੇ ਕੋਲ ਹੈਗੇ ਹੈਗੇ ਆ, ਸਾਡੇ ਕੋਲ ਨਿੱਕਰਾਂ ਵੀ ਆ ਚੁੱਕੀਆਂ ਹੈਗੀਆਂ। ਆਹ ਤੁਸੀਂ ਚੈੱਕ ਕਰ ਲਓ, ਬੜਾ ਸੋਹਣਾ ਡਿਜ਼ਾਈਨ ਇੱਥੇ ਬਣਿਆ ਹੋਇਆ ਹੈਗਾ। ਗਰਮੀਆਂ ਦੇ ਵਿੱਚ ਤੁਸੀਂ ਘਰ ਨਾਰਮਲ ਬੈਠੇ ਹੋ, ਤੁਸੀਂ ਨਿੱਕਰ ਪਾ ਸਕਦੇ ਆ, ਤੁਸੀਂ ਜਿਮ ਜਾਣਾ ਹੈਗਾ, ਤੁਸੀਂ ਸੈਰ ਕਰਨ ਜਾਣੀ ਆ, ਜੇ ਕਿਤੇ ਵੀ ਮਤਲਬ ਨਿੱਕਰਾਂ, ਤੁਸੀਂ ਪਹਾੜਾਂ 'ਚ ਘੁੰਮਣ ਵੀ ਜਾਣਾ ਹੋਣਾ ਹੁਣ ਸ਼ਿਮਲੇ ਮਨਾਲੀ, ਤਾਂ ਉੱਥੇ ਤੁਸੀਂ ਜਾ ਸਕਦੇ ਆ। ਲੋਅਰ ਲੋਅਰ ਦੇ ਵਿੱਚ ਸਾਡੇ ਕੋਲ ਹਰ ਤਰ੍ਹਾਂ ਦੀ ਕੁਆਲਿਟੀ ਆ, ਬੇਸਿਕ ਤੋਂ ਲੈ ਕੇ ਉੱਪਰ ਤੱਕ ਸਾਰੀ ਕੁਆਲਿਟੀ ਮਿਲ ਜਾਣੀ ਹੈ। ਦੇਖੋ, ਬੜਾ ਸੋਹਣਾ ਇਹਦੇ ਉੱਤੇ ਕੰਮ ਕੀਤਾ ਹੈਗਾ, ਜਿੱਪ ਇਹਦੇ ਲੱਗੀ ਹੋਈ ਆ, ਤੁਸੀਂ ਇਹਦੇ ਵਿੱਚ ਚਾਹੇ ਆਪਣਾ ਬਟੂਆ ਪਾ ਲਓ, ਮੋਬਾਈਲ ਪਾ ਲਓ, ਡਿੱਗਣਾ ਨਹੀਂ ਹੈਗਾ ਇਹਦਾ। ਤੁਸੀਂ ਇਹ ਹੇਠਾਂ ਵੀ ਦੇਖੋ ਵੀ ਬੜਾ ਸੋਹਣਾ ਇਹਦੇ ਉੱਤੇ ਡਿਜ਼ਾਈਨ ਤਿਆਰ ਕੀਤਾ। ਇਹਦੇ ਵਿੱਚ ਵੀ ਬਹੁਤ ਸੋਹਣੇ ਸੋਹਣੇ ਰੰਗ, ਬਹੁਤ ਸੋਹਣੇ ਸੋਹਣੇ ਤੁਹਾਨੂੰ ਡਿਜ਼ਾਈਨ ਤੇ ਸਾਈਜ਼ ਇਹਦੇ ਵਿੱਚ ਵੀ ਤੁਹਾਨੂੰ ਸਾਰੇ ਮਿਲ ਜਾਣੇ ਆ।
ਸਾਡੇ ਵੀਰਾਂ ਵਾਸਤੇ ਜੋਗਰ ਵੀ ਦੇਖੋ ਕਿੰਨੇ ਕਿੰਨੇ ਵਧੀਆ ਆ ਚੁੱਕੇ ਆ, ਕਿੰਨੇ ਕਿੰਨੇ ਸੋਹਣੇ ਆਰਟੀਕਲ ਆ ਚੁੱਕੇ ਹੈਗੇ। ਨਾਲ ਦੇਖੋ ਕਿੰਨੇ ਕਿੰਨੇ ਸੋਹਣੇ ਪਾਕਟਾਂ, ਡਿਜ਼ਾਈਨ ਕਿੰਨੀ ਕਿੰਨੀ ਸੋਹਣੀ ਆ ਚੁੱਕੀ ਹੈ ਜੀ। ਆਪਾਂ ਤੁਹਾਨੂੰ ਦੇਣਾ ਸਿਰਫ ਸੱਤ ਸੌ ਤੇ ਇਕੱਤੀ ਰੁਪਏ ਵਿੱਚ। ਤੁਸੀਂ Wada Depot ਆ ਕੇ ਆਪਣੀ ਪਸੰਦ ਦੇ ਕੋਲ ਸੋਹਣੇ ਸੋਹਣੇ ਕਲਰ ਲੈ ਕੇ ਆ ਸਕਦੇ ਆ। ਇਹ 'ਚ ਰੈਬ ਵਾਲੇ ਵੀ ਆ ਚੁੱਕੇ, ਵਿਦਆਊਟ ਰੈਬ ਵੀ ਆ ਚੁੱਕੇ ਹੈਗੇ, ਪੂਰੇ ਸਟੈਚੂਅਲ ਪੀਸ ਆ ਚੁੱਕੇ ਹੈਗੇ ਆ, ਕਲਰ ਇੱਕ ਤੋਂ ਇੱਕ ਹਟ ਕੇ ਆ ਚੁੱਕੇ ਹੈਗੇ ਆ। ਸਾਈਜ਼ ਤੁਹਾਨੂੰ ਹਰ ਤਰ੍ਹਾਂ ਮਿਲਣੇ ਹੈਗੇ ਆ, ਕੋਈ ਸੱਤ ਸੌ ਦਾ, ਕੋਈ ਅੱਠ ਸੌ ਦਾ, ਕੋਈ ਹਜ਼ਾਰ, ਜਾਣੀ ਕਿ ਬਾਰਾਂ ਸੌ ਤੱਕ ਤੁਹਾਨੂੰ ਅਲੱਗ-ਅਲੱਗ ਜੋਗਰ ਮਿਲ ਜਾਣੇ ਹੈਗੇ।
ਸੋ ਹੁਣ ਤੁਹਾਨੂੰ ਦਰਜੀਆਂ ਦੇ ਕੋਲ ਗੇੜੇ ਕੱਢਣ ਦੀ ਲੋੜ ਹੈ ਨਹੀਂਗੀ, ਤੁਹਾਨੂੰ ਹੁਣ ਹਫਤਾ ਹਫਤਾ, ਦਸ ਦਸ, ਵੀਹ ਵੀਹ ਦਿਨ ਵੇਟ ਕਰਨ ਦੀ ਲੋੜ ਨਹੀਂ। ਸਾਡੇ ਕੋਲ ਕੁੜਤੇ ਪਜਾਮੇ ਵੀ ਆ ਗਏ ਆ, ਉਹ ਵੀ ਰੈਡੀਮੇਡ ਕੁੜਤੇ ਪਜਾਮੇ। ਤੁਸੀਂ ਆ ਜਾਓ, ਜਿਹੜਾ ਤੁਹਾਨੂੰ ਕਲਰ ਪਸੰਦ ਆ ਤੁਸੀਂ ਸਾਡੇ ਕੋਲ ਲੈ ਜਾਓ। ਉਹ ਪਲੇਨ ਦੇ ਵਿੱਚ ਕੁੜਤੇ ਪਜਾਮੇ ਹੈਗੇ ਆ, ਤੁਸੀਂ ਡਿਜ਼ਾਈਨਰ ਪਾਰਟੀ ਵੇਅਰ ਲੈਣੇ ਆ ਤੇ ਉਹ ਵੀ ਤੁਹਾਨੂੰ ਇੱਥੋਂ ਮਿਲ ਜਾਣੇ ਹੈਗੇ ਆ। ਰੇਟ ਬਹੁਤ ਜ਼ਿਆਦਾ ਘੱਟ ਆ, ਜਿੰਨੀ ਸਿਲਾਈ ਦਰਜੀ ਲੈਂਦਾ ਸੀ ਉਸ ਰੇਟ ਦੇ ਉੱਤੇ ਤੁਹਾਨੂੰ ਕੁੜਤਾ ਪਜਾਮਾ ਰੈਡੀਮੇਡ ਦੇ ਦੇਣਾ। ਇਹਦੇ ਨਾਲ ਤੁਸੀਂ ਦੇਖੋ ਕੰਟਰਾਸਟ ਆ, ਮੈਚ ਕਰਕੇ ਲੈ ਕੇ ਜਾ ਸਕਦੇ ਹੈਗੇ ਆ। ਕਲਰ ਤੁਸੀਂ ਬਲੈਕ ਕਈ ਪਸੰਦ ਕਰਦੇ ਆ ਕੁੜਤੇ ਪਜਾਮੇ ਦਾ, ਬਲੈਕ ਵੀ ਮਿਲ ਜੂਗਾ, ਤੁਸੀਂ ਵਾਈਟ ਲੈਣਾ ਵਾਈਟ ਮਿਲ ਜੂਗਾ। ਮਤਲਬ ਜਿੱਦਾਂ ਦਾ ਤੁਸੀਂ ਰੰਗ ਲੈਣਾ, ਚਾਹੇ ਬਲੂ ਕਲਰ ਲੈਣਾ, ਕੁੜਤੇ ਪਜਾਮੇ ਦੇ ਵਿੱਚ ਵੀ ਸਾਡੇ ਕੋਲ ਬਹੁਤ ਜ਼ਿਆਦਾ ਤੁਹਾਨੂੰ ਵੈਰਾਈਟੀ ਮਿਲ ਜਾਣੀ ਆ।
ਸਾਡੇ ਵੀਰਾਂ ਵਾਸਤੇ ਕੋਈ ਫਾਰਮਲ ਪੈਂਟਾਂ ਵੀ ਆ ਚੁੱਕੀਆਂ ਹੈਗੀਆਂ। ਤੁਹਾਨੂੰ ਐਟ ਟਾਈਮ ਫੰਕਸ਼ਨ ਆਇਆ ਹੈਗਾ, ਤੁਹਾਨੂੰ ਟੈਨਸ਼ਨ ਪੈਂਦੀ ਹੈਗੀ ਹੈ, ਅਸੀਂ ਪੈਂਟ ਸਵਾਉਣੀ ਹੈ ਟੇਲਰ ਤੋਂ, ਪਰ ਟਾਈਮ ਚਾਹੀਦਾ ਹੈਗਾ ਆ, ਪਰ ਸਾਡੇ ਕੋਲ ਟਾਈਮ ਹੈ ਨਹੀਂ ਗਾ, ਇਹ ਟਾਈਮ ਫੰਕਸ਼ਨ ਆ ਗਿਆ ਹੈਗਾ। ਹੁਣ ਤੁਸੀਂ Wada Depot ਆ ਕੇ ਸੀਤੀ ਸਿਲਾਈ ਪੈਂਟ ਲੈ ਕੇ ਜਾ ਸਕਦੇ ਹੈਗੇ। ਦੇਖੋ ਕਿੰਨਾ ਪਿਆਰਾ ਆਰਟੀਕਲ ਆ ਚੁੱਕਿਆ ਹੈਗਾ, ਸਿਰਫ ਛੇ ਸੌ ਤੇ ਬਾਰਾਂ ਰੁਪਏ ਵਿੱਚ। ਇਹ 'ਚ ਹਰ ਤਰ੍ਹਾਂ ਤੁਹਾਨੂੰ ਕਲਰ ਮਿਲਣਗੇ, ਲਾਈਟ ਵੀ ਡਾਰਕ ਵੀ, ਤੁਸੀਂ ਜਿੱਦਾਂ ਮਰਜ਼ੀ ਆਪਣੀ ਪਸੰਦ ਦੇ ਅਕੋਰਡਿੰਗ ਪੈਂਟ ਲੈ ਕੇ ਜਾ ਸਕਦੇ ਹੈਗੇ।
ਦੇਖੋ, ਪੈਂਟ ਤਾਂ ਤੁਸੀਂ ਲੈ ਕੇ ਜਾ ਸਕਦੇ ਆ, ਪੈਂਟ ਦੇ ਨਾਲ ਤੁਹਾਨੂੰ ਸ਼ਰਟ ਵੀ ਲੈਣੀ ਪੈਣੀ ਆ। ਸਾਡੇ ਕੋਲ ਸ਼ਰਟ ਵੀ ਇਹਦੀ ਸਿਲਾਈ ਬਾਜ਼ਾਰ 'ਚ ਛੇ ਸੱਤ ਸੌ ਰੁਪਈਆ ਦਰਜੀ ਲੈਂਦਾ, ਪਰ ਅਸੀਂ ਤੁਹਾਨੂੰ ਛੇ ਸੌ ਰੁਪਏ ਦੇ ਵਿੱਚ ਰੈਡੀਮੇਡ ਸਟਿਚ ਕੀਤੀ ਸਿਲਾਈ ਵਾਲੇ ਰੇਟ ਤੇ ਛੇ ਸੌ ਰੁਪਏ ਦੇ ਵਿੱਚ ਸ਼ਰਟ ਦੇਣੀ ਆ। ਤੁਸੀਂ ਪ੍ਰਿੰਟ ਲੈਣੀ ਆ, ਤੁਸੀਂ ਚੈੱਕ ਲੈਣੀ ਆ, ਤੁਸੀਂ ਵੱਡੇ ਚੈੱਕ ਲੈਣੇ ਆ, ਛੋਟੇ ਚੈੱਕ ਲੈਣੇ ਆ, ਫਾਰਮਲ ਲੈਣੀਆਂ ਹੈਗੀਆਂ, ਤੁਸੀਂ ਜੀਨ ਦੇ ਪੈਂਟਾਂ ਨਾਲ ਪਾਉਣ ਲਈ ਲੈਣੀਆਂ। ਇਹ ਸਾਡੇ ਕੋਲ ਸ਼ਰਟਾਂ ਵੀ ਬਹੁਤ ਸੋਹਣੀਆਂ ਸੋਹਣੀਆਂ ਆ ਚੁੱਕੀਆਂ। ਤੁਹਾਨੂੰ ਕੋਈ ਪੰਜ ਸੌ, ਕੋਈ ਛੇ ਸੌ, ਕੋਈ ਸਾਢੇ ਛੇ ਸੌ, ਛੇ ਸੌ ਪਚਾਨਵੇਂ 'ਚ ਆਪਾਂ ਦੇ ਦੇਣੀ ਆ। ਸਾਡੇ ਕੋਲ X L, large, medium, double X L, three X L, four X L ਤੱਕ ਦੇ ਸਾਰੇ ਸਾਈਜ਼ ਮਿਲ ਜਾਣੇ ਤੁਹਾਨੂੰ।
ਸੋ ਦੇਖੋ, ਤੁਹਾਡੇ ਵਾਸਤੇ ਜੀਨਾਂ ਵੀ ਕਿੰਨੀ ਕਿੰਨੀ ਵਧੀਆ ਆ ਚੁੱਕੀਆਂ ਹੈਗੀਆਂ। ਤੁਸੀਂ ਸ਼ਰਟ ਨਾਲ ਜੀਨ ਵੀ ਪਾ ਸਕਦੇ। ਦੇਖੋ, ਪੂਰਾ ਸਟੈਚੂਅਲ ਪੀਸ ਆ ਚੁੱਕਾ, ਸਟਾਫ ਕਿੰਨਾ ਫਾਈਨ ਆ ਚੁੱਕਾ। ਨਾ ਕੋ ਫਰੰਟ ਤੇ ਪਾਕਟਾਂ ਕਿੰਨੀ ਕਿੰਨੀ ਵਧੀਆ ਆ ਚੁੱਕੀਆਂ ਹੈਗੀਆਂ ਤੇ ਬੈਕ ਤੇ ਦੇਖੋ ਕਿੰਨੀ ਸੋਹਣੀ ਪਾਕਟਾਂ, ਡਿਜ਼ਾਈਨਿੰਗ ਕਿੰਨੀ ਸੋਹਣੀ ਆ ਚੁੱਕੀ ਹੈਗੀ ਆ। ਜਿਹੜੀ ਬਾਹਰ ਤੁਹਾਨੂੰ ਮਿਲੇਗੀ ਅਠਾਰਾਂ ਸੌ, ਦੋ ਹਜ਼ਾਰ ਦੀ, ਆਪਾਂ ਨੇ ਸਿਰਫ ਬਾਰਾਂ ਸੌ ਤੇ ਪਚਾਨਵੇਂ ਰੁਪਏ ਵਿੱਚ।
ਜਿੱਦਾਂ ਦੀ ਤੁਹਾਨੂੰ ਵੈਰਾਈਟੀ ਚਾਹੀਦੀ ਉਹ ਸਾਰੀ ਮਿਲ ਜਾਣੀ ਆ। ਵੈਸੇ ਸਾਡੇ ਕੋਲ ਛੇ ਸੱਤ ਸੌ ਰੁਪਏ ਤੋਂ ਜੀਨ ਦੀ ਪੈਂਟ ਸ਼ੁਰੂ ਹੋ ਜਾਂਦੀ ਆ, ਜਿਹੜੀ ਪੱਚੀ ਪੱਚੀ ਸੌ, ਤਿੰਨ ਤਿੰਨ ਹਜ਼ਾਰ ਰੁਪਏ ਤੁਸੀਂ ਲੈਂਦੇ ਹੋ, ਅਸੀਂ ਤੁਹਾਨੂੰ ਨੌ ਸੌ ਪਚਾਨਵੇਂ ਦੇ ਵਿੱਚ ਦੇ ਦੇਣੀ ਆ। ਦੇਖੋ, ਚਾਹੇ ਤੁਸੀਂ ਟੀ-ਸ਼ਰਟ ਲੈ ਲਓ, ਨਿੱਕਰ ਲੈ ਲਓ, ਕੋਈ ਵੀ ਤੁਸੀਂ ਚੀਜ਼ ਲੈਂਦੇ ਹੋ, ਕੱਲੇ ਕੱਲੇ ਦੇ ਅਸੀਂ ਰੇਟ ਲਿਖ ਲਿਖ ਕੇ ਆਇਆ, ਕਿਉਂਕਿ ਅਸੀਂ ਲੁੱਟ ਨਹੀਂ ਕਰਨੀ ਤੇ ਲੁੱਟ ਕਿਸੇ ਨੂੰ ਕਰਨ ਵੀ ਨਹੀਂ ਦੇਣੀ। ਇਸ ਕਰਕੇ ਆ ਜਾਓ। ਗਰਮੀਆਂ ਦੇ ਲਈ, ਮੁੰਡਿਆਂ ਦੇ ਲਈ ਖਾਸ ਤੌਰ ਤੇ ਬਹੁਤ ਸੋਹਣੀ super class fine quality available ਹੈਗੀ ਆ। ਛੇਤੀ ਆ ਜਾਓ। ਆਉਣਾ ਤੁਸੀਂ Wada Depot Banga ਆਜ਼ਾਦ ਚੌਂਕ ਦੇ ਵਿੱਚ ਆ, ਨੰਬਰ ਸਕਰੀਨ ਤੇ ਹੈਗਾ। ਬਾਈ ਜੀ, ਕਿਸੇ ਨੇ ਆਨਲਾਈਨ ਮੰਗਵਾਉਣੀ ਹੋਵੇ ਜੀਨ ਦੀ ਪੈਂਟ, ਟੀ-ਸ਼ਰਟ, ਸ਼ਰਟ, ਕੁਛ ਵੀ, ਤੇ ਆਨਲਾਈਨ ਸਰਵਿਸ ਦਿੰਦੇ ਹੋ?
ਬਿਲਕੁਲ, ਨੰਬਰ ਸਕਰੀਨ ਤੇ ਹੈ, ਤੁਸੀਂ ਕਾਲ ਕਰਕੇ ਆਰਡਰ ਕਰ ਸਕਦੇ ਹੈਗੇ ਆ। ਸਾਡੀ ਨਵੀਂ ਨਵੀਂ ਅਪਡੇਟ ਦੇਖਣੀ, ਸਾਡੇ Wada Depot ਪੇਜ ਹੈਗਾ ਇੰਸਟਾਗ੍ਰਾਮ, YouTube, Facebook ਤੇ, ਤੁਹਾਨੂੰ ਫੋਲੋ ਕਰ ਸਕਦੇ, ਨਵੀਂ ਨਵੀਂ ਅਪਡੇਟ ਦੇਖ ਸਕਦੇ ਆ ਕਿ ਘਰ ਬੈਠ ਕੇ ਚੀਜ਼ ਮੰਗਵਾ ਸਕਦੇ।
ਜਿੱਥੇ ਮਰਜ਼ੀ ਤੁਸੀਂ ਬੈਠੇ ਹੋ, ਪੰਜਾਬ 'ਚ ਬੈਠੇ ਹੋ, ਇੰਡੀਆ 'ਚ ਬੈਠੇ ਹੋ, ਚਾਹੇ ਵਰਲਡ 'ਚ ਕਿਤੇ ਬੈਠੇ ਹੋ, ਤੁਸੀਂ ਇਸ ਨੰਬਰ ਤੇ ਕਾਲ ਕਰ ਸਕਦੇ ਆ। ਕੋਈ ਵੀ ਚੀਜ਼ ਮੰਗਾਉਣੀ ਆ, ਚਾਹੇ ਤੁਸੀਂ ਮੁੰਡਿਆਂ ਲਈ ਰੈਡੀਮੇਡ ਕੱਪੜੇ ਮੰਗਾਉਣੇ ਆ, ਤੁਸੀਂ ਕੁੜੀਆਂ ਲਈ ਮੰਗਾਉਣੇ ਆ, ਤੁਸੀਂ ਬੱਚਿਆਂ ਲਈ ਮੰਗਾਉਣੇ ਆ, ਚਾਹੇ ਤੁਸੀਂ ਸੂਟ, ਸ਼ਰਾਰੇ, ਗਰਾਰੇ, ਲਹਿੰਗੇ ਲੈਣੇ ਆ, ਮਤਲਬ ਹਰ ਇੱਕ ਚੀਜ਼ ਫੈਮਿਲੀ ਕੰਪਲੀਟ ਸ਼ੋਰੂਮ ਆ, ਇੱਕੋ ਹੀ ਸਟੋਰ 'ਚ ਸਾਰਾ ਕੁਝ ਤੁਹਾਨੂੰ ਮਿਲ ਜਾਣਾ ਆ। ਕੈਮਰਾਮੈਨ ਮੰਗਲ ਸਿੰਘ ਦੇ ਨਾਲ Hardip Singh Taggar, Saanjh Tv, Banga.